ਸੋ ਮੈਂ ਇਸ ਵੇਲੇ ਮੌਜੂਦ ਹਾਂ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਜੌੜਾ ਛਤਰਾ ਵਿਖੇ, ਜਿੱਥੇ ਅੱਜ ਨੌਜਵਾਨਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਵਾ। ਇਹ ਉਪਰਾਲਾ ਵਾ ਕਿ ਘੋੜੀਆਂ ਦੇ ਰਾਹੀਂ ਵੱਖ-ਵੱਖ ਪਿੰਡਾਂ ਦੇ ਵਿੱਚ ਨੌਜਵਾਨ ਜਾ ਕੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਸੰਦੇਸ਼ਾ ਦੇਣ ਜਾ ਰਹੇ ਆ। ਅੱਜ ਦੇ ਇਸ ਖਾਸ ਮੌਕੇ ਦੇ ਉੱਤੇ ਗੁਰਦਾਸਪੁਰ ਜ਼ਿਲ੍ਹੇ ਦੇ ਐਸ ਐਸ ਪੀ ਸਾਹਿਬ IPS ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਵੀ ਪਹੁੰਚੇ ਆ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ, ਔਰ ਜਿਹੜੇ ਖੁਦ ਵੀ ਘੋੜਸਵਾਰੀ ਦੇ ਬਹੁਤ ਸ਼ੌਕੀਨ ਨੇ। ਆਪਾਂ ਐਸ ਐਸ ਪੀ ਸਾਹਿਬ ਨਾਲ ਗੱਲਬਾਤ ਕਰਕੇ ਅੱਜ ਦੇ ਇਸ ਇਵੈਂਟ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਸਰ, ਅੱਜ ਜੋ ਹਾਰਸ ਰਾਈਡਿੰਗ ਦਾ ਨੌਜਵਾਨਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ, ਇਸ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਅੱਜ ਪਿੰਡ ਜੌੜਾ ਛਤਰਾ ਦੇ ਵਿੱਚ ਇੱਥੇ ਦੇ ਨੌਜਵਾਨਾਂ ਨੇ, ਫਰੈਂਡਸ ਕਲੱਬ ਜਿਹੜਾ ਹੈ, ਉਹਨਾਂ ਨੇ ਮਿਲ ਕਰ ਇੱਕ ਬੜਾ ਹੀ ਚੰਗਾ ਇਵੈਂਟ ਆਰਗੇਨਾਈਜ਼ ਕੀਤਾ ਹੈ, ਜਿਸ ਦੇ ਵਿੱਚ ਇਹ ਵੱਖ-ਵੱਖ ਘੋੜਿਆਂ ਤੇ ਬੈਠ ਕੇ ਰਾਈਡਿੰਗ ਕਰਦੇ ਹੋਏ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੋਟੀਵੇਟ ਕਰਨਗੇ ਕਿ ਉਹ ਜਿਹੜਾ ਹੈ ਨਸ਼ੇ ਤੋਂ ਦੂਰ ਰਹਿਣ ਤੇ ਰਾਈਡਿੰਗ ਜਾਂ ਹੋਰ ਬਾਕੀ ਸਪੋਰਟਸ ਐਕਟੀਵਿਟੀ ਜਿਹੜੀ ਹੈ ਉਹਦੇ ਵਿੱਚ ਪਾਰਟਿਸਿਪੇਟ ਕਰਨ।
ਸਰ, ਲਗਾਤਾਰ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਤੁਹਾਡੇ ਵੱਲੋਂ ਵੀ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਅੱਜ ਇੱਕ ਨੌਜਵਾਨਾਂ ਵੱਲੋਂ ਇਹ ਵੱਖਰੀ ਕਿਸਮ ਦਾ ਉਪਰਾਲਾ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਬੜਾ ਹੀ ਚੰਗਾ ਉਪਰਾਲਾ ਹੈ ਤੇ ਇਹਨਾਂ ਦੀ ਆਪਣੀ ਜਿਹੜੀ ਇਨੋਵੇਸ਼ਨ ਹੈ, ਇਹ ਲੋਕ ਆਪ ਇਕੱਠੇ ਹੋ ਕਰ ਉਹਨਾਂ ਦੇ ਵੱਖਰੇ ਵੱਖਰੇ ਸਪੋਰਟਸ ਇਵੈਂਟਸ ਵੀ ਕਰਾ ਰਹੇ ਹਨ, ਤਾਂ ਉਹਦੇ ਵਿੱਚ ਹੀ ਇੱਕ ਰਾਈਡਿੰਗ ਇਵੈਂਟ ਹੈ ਅੱਜ ਦਾ ਜਿਹੜਾ ਇਹ ਸ਼ਡਿਊਲ ਕੀਤਾ ਹੈ। ਜੌੜਾ ਛਤਰਾ ਦੇ ਵਿੱਚ ਅਸੀਂ ਜਾਣਦੇ ਹਾਂ ਨਸ਼ੇ ਦੀ ਪ੍ਰੋਬਲਮ ਵੀ ਸੀਗੀ, ਬਟ ਇਹਦੇ ਤੋਂ ਦੂਰ ਜਾਣ ਦੇ ਲਈ ਕੀ ਕਰਨਾ ਹੈਗਾ ਉਹ ਵੀ ਸਾਨੂੰ ਹੀ ਦੇਖਣਾ ਪੈਣਾ। ਤਾਂ ਇਹ ਇੱਕ ਇਨੋਵੇਟਿਵ ਇਵੈਂਟ ਹੈ ਰਾਈਡਿੰਗ ਦਾ, ਜਿਹਦੇ ਵਿੱਚ ਕਈ ਸਾਰੇ ਜਿਹੜੇ ਰਾਈਡਰਸ ਹੈ ਤੁਸੀਂ ਦੇਖ ਸਕਦੇ ਹੋ ਇੱਥੇ ਆਏ ਹੈ ਤੇ ਅਲੱਗ-ਅਲੱਗ ਬਰੀਡ ਦੇ ਹਾਰਸਸ ਵੀ ਆਏ ਹਨ। ਸੋ ਪਾਰਟਿਸਿਪੇਟ ਕਰ ਰਹੇ ਹਨ ਸਾਰੇ ਤੇ ਮੈਨੂੰ ਉਮੀਦ ਹੈ ਕਿ ਇਹ ਇੱਕ ਚੰਗਾ ਮੈਸੇਜ ਸਪਰੈਡ ਕਰੂਗਾ।
ਲਗਾਤਾਰ ਜਿਹੜਾ ਵਾ ਇਹ ਜਿਹੜੀ ਇੱਕ ਹਾਰਸ ਰਾਈਡਿੰਗ ਵਾ, ਇੱਕ ਬੜੀ ਵੱਡੀ ਕਲਾ ਵਾ ਔਰ ਨੌਜਵਾਨ ਪੀੜ੍ਹੀ ਇਸ ਨੂੰ ਭੁੱਲਦੀ ਜਾ ਰਹੀ ਆ। ਸਰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਹੀਂ, ਮੈਨੂੰ ਉਮੀਦ ਹੈ ਕਿ ਨਹੀਂ ਭੁੱਲਣਗੇ, ਕਿਉਂਕਿ ਅੱਜ ਵੀ ਅਸੀਂ ਦੇਖ ਰਹੇ ਹਾਂ ਕਾਫੀ ਸਾਰੇ ਯੂਥ ਜਿਹੜਾ ਇੱਥੇ ਆਇਆ ਹੈ ਤੇ ਹਾਰਸਸ ਵੀ ਲੈ ਕੇ ਆਏ ਹਨ ਨਾਲ, ਤੇ ਜਾਣਦੇ ਤਾਂ ਹੈ ਬਟ ਇਹਨੂੰ ਬਾਰ-ਬਾਰ ਪ੍ਰੈਕਟਿਸ ਕਰਨ ਦੀ ਵੀ ਲੋੜ ਹੈ। ਔਰ ਹਾਰਸ ਰਾਈਡਿੰਗ ਸਾਡੇ ਪੁਲਿਸ ਦੇ ਵਿੱਚ ਵੀ ਇੱਕ ਇੰਪੋਰਟੈਂਟ ਸਾਡੇ ਪਲਾਟੂਨ ਹੁੰਦੀ ਹੈ ਜਿਹਨੂੰ ਮਾਊਂਟਡ ਪਲਾਟੂਨ ਕਹਿੰਦੇ ਹਨ। ਉੱਦਾਂ ਹੀ ਰਾਈਡਿੰਗ ਜਿਹੜਾ ਇੱਕ ਚੰਗਾ ਸਪੋਰਟ ਹੈ ਜੋ ਕਿ ਯੂਥ ਨੂੰ ਇੱਕ ਡਿਸਪਲਿਨ ਲਾਈਫ ਤੇ ਰਾਈਡਿੰਗ ਕਰਨਾ ਤੇ ਪਸ਼ੂ ਦਾ ਧਿਆਨ ਰੱਖਣਾ, ਇਸ ਚੀਜ਼ ਦੇ ਵੱਲ ਵੀ ਮੋਟੀਵੇਟ ਕਰਦਾ ਹੈ ਤੇ ਪੋਜ਼ੀਟਿਵਿਟੀ ਲੈ ਕੇ ਆਉਂਦਾ ਹੈ। ਤਾਂ ਇਹਨੂੰ ਬੜੇ ਚੰਗੇ ਤਰੀਕੇ ਨਾਲ ਕਰਨਾ ਵੀ ਚਾਹੀਦਾ ਹੈ ਤੇ ਇਹਦਾ ਪ੍ਰਚਾਰ ਅਤੇ ਪ੍ਰਸਾਰ ਵੀ ਕਰਨਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ, ਬਾਕੀ ਯੂਥ ਨੂੰ ਵੀ ਕੋਈ ਨਾ ਕੋਈ ਹੌਬੀ ਡਿਵੈਲਪ ਕਰਨ ਦਾ ਮਨ ਕਰੇ ਤੇ ਉਹ ਜਿਹੜੇ ਬੈਡ ਹੈਬਿਟਸ ਹੈ ਉਹਨਾਂ ਤੋਂ ਦੂਰ ਹੋ ਕੇ ਵੱਖਰੇ ਜਿਹੜੀ ਇਹ ਚੰਗੀ ਹੈਬਿਟਸ ਹੈ ਇਹਦਾ ਪਾਰਟ ਬਣ ਸਕਣ।
ਸਰ, ਨਸ਼ਿਆਂ ਦੇ ਖਿਲਾਫ ਤੁਹਾਡੇ ਵੱਲੋਂ ਲਗਾਤਾਰ ਮਿਸ਼ਨ ਨਿਸ਼ਚੇ ਦੇ ਤਹਿਤ ਜਿਹੜਾ ਵਾ ਵੱਡੇ ਵੱਡੇ ਇਵੈਂਟ, ਮੈਰਾਥਨ ਦਾ ਵੀ ਆਯੋਜਨ ਕੀਤਾ ਜਾਂਦਾ ਵਾ ਔਰ ਜਿਹਦੇ ਜ਼ਿਲ੍ਹੇ ਵਿੱਚ ਚੰਗੇ ਰਿਜ਼ਲਟ ਵੀ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਆ, ਨੌਜਵਾਨ ਬਹੁਤ ਸਾਰੇ ਕਲਚਰ ਐਕਟੀਵਿਟੀਜ਼ 'ਚ ਜੁੜ ਰਹੇ ਆ। ਸਰ, ਅਗਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਵਾ ਉਹ ਮਿਸ਼ਨ ਨਿਸ਼ਚੇ ਦੇ ਤਹਿਤ ਕੀ ਪ੍ਰੋਗਰਾਮ ਕੋਈ ਹੋਰ ਹੋਣ ਜਾ ਰਹੇ ਆ ਜੀ?
ਹਾਂਜੀ, ਇਸ ਵੀਕ ਹੀ ਅਸੀਂ ਇੱਕ ਬੜਾ ਕਲਚਰਲ ਤੇ ਸਪੋਰਟਸ ਇਵੈਂਟ ਕਰਨ ਜਾ ਰਹੇ ਹਾਂ। ਇਸ ਫਰਾਈਡੇ ਨੂੰ ਅਸੀਂ ਉਹਨੂੰ ਪਲਾਨ ਕੀਤਾ ਹੈ, ਜਿਹਦੇ ਵਿੱਚ ਕਾਫੀ ਸਾਰੇ ਸਕੂਲਾਂ ਦੇ ਬੱਚੇ ਤੇ ਯੂਥ ਕਲੱਬਸ ਨੂੰ ਬੁਲਾ ਕਰ ਸਪੋਰਟਸ ਦੇ ਇਵੈਂਟ, ਜਿਵੇਂ ਕਿ ਫੁੱਟਬਾਲ ਟੂਰਨਾਮੈਂਟ ਔਰ ਕਬੱਡੀ ਟੂਰਨਾਮੈਂਟ, ਉਹ ਆਰਗੇਨਾਈਜ਼ ਕਰਾ ਰਹੇ ਹਾਂ ਅਸੀਂ ਗਵਰਨਮੈਂਟ ਕਾਲਜ ਤੋਂ। ਮੈਂ ਲੋਕਾਂ ਨੂੰ ਅਪੀਲ ਵੀ ਕਰਦਾ ਕਿ ਵੱਧ ਤੋਂ ਵੱਧ ਉਹਦੇ ਵਿੱਚ ਪਾਰਟਿਸਿਪੇਟ ਕਰਨ। ਉਹਦੇ ਵਿੱਚ ਇਨਾਮ ਵੀ ਰੱਖੇ ਗਏ ਹਨ ਤੇ ਕਈ ਸਾਰੇ ਸੀਨੀਅਰ ਆਫੀਸਰਸ ਤੇ ਸਾਡੇ ਮੰਤਰੀਗਣ, ਇਹ ਸਾਰੇ ਵੀ ਉਹਦੇ ਵਿੱਚ ਪਾਰਟਿਸਿਪੇਟ ਕਰਨਗੇ।
ਸਰ, ਲਾਸਟ ਦੇ ਵਿੱਚ ਕੋਈ ਖਾਸ ਸੰਦੇਸ਼ ਯੂਥ ਨੂੰ ਦੇਣਾ ਚਾਹੋਗੇ ਅੱਜ ਦੇ ਇਸ ਹਾਰਸ ਰਾਈਡਿੰਗ ਇਵੈਂਟ ਤੇ?
ਮੈਂ ਯੂਥ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿੱਦਾਂ ਆਪਾਂ ਆਉਂਦੇ ਹਾਂ, ਇਕੱਠੇ ਇਕੱਠੇ ਹੁੰਦੇ ਹਨ, ਸੋ ਕੋਈ ਪੋਜ਼ਿਟਿਵ ਇਵੈਂਟ ਕਰਨਾ ਚਾਹੀਦਾ ਹੈ। ਇਹ ਉਸ ਤਰ੍ਹਾਂ ਦਾ ਇਵੈਂਟ ਹੈ ਜਿੱਥੇ ਤੁਹਾਨੂੰ ਆਪ ਬੜੀ ਸਪੋਰਟਸਮੈਨਸ਼ਿਪ ਦੀ ਫੀਲਿੰਗ ਜਿਹੜੀ ਆ ਉਹ ਆਉਂਦੀ ਅੰਦਰ। ਸੋ ਹਾਰਸ ਰਾਈਡਿੰਗ ਹੋ ਗਿਆ ਜਾਂ ਕੋਈ ਕਬੱਡੀ ਟੂਰਨਾਮੈਂਟ ਹੋ ਗਿਆ, ਵਾਲੀਬਾਲ ਟੂਰਨਾਮੈਂਟ ਹੈ, ਇਹ ਹਰੇਕ ਪਿੰਡਾਂ ਦੇ ਵਿੱਚ ਕਰਵਾਉਣਾ ਚਾਹੀਦਾ ਹੈ। ਜੌੜਾ ਛਤਰਾ ਦੇ ਜਿਹੜੇ ਲੋਕ ਹੈ, ਉਹ ਬੜੀ ਮੈਨੂੰ ਖੁਸ਼ੀ ਹੈ ਕਿ ਉਹਨਾਂ ਨੇ ਇੱਕ ਚੰਗਾ ਉਪਰਾਲਾ ਲਿਆ ਹੈ। ਬਾਕੀ ਸਾਰੇ ਵੀ ਸਾਡੇ ਗੁਰਦਾਸਪੁਰ ਦੇ ਜਿਹੜੇ ਪਿੰਡ ਹੈ ਜਾਂ ਸ਼ਹਿਰੀ ਏਰੀਆ, ਉੱਥੇ ਇਸ ਤਰ੍ਹਾਂ ਦੇ ਇਵੈਂਟਸ ਹੋਣੇ ਚਾਹੀਦੇ ਹਨ।
ਜੀ ਸਰ, ਗੱਲਬਾਤ ਲਈ ਧੰਨਵਾਦ। ਇਹ ਸਨ ਐਸਐਸਪੀ ਗੁਰਦਾਸਪੁਰ IPS ਸ਼੍ਰੀ ਦਾਯਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ, ਜਿਨ੍ਹਾਂ ਨੇ ਨੌਜਵਾਨਾਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਵਾ ਕਿ ਜਿਹੜਾ ਨੌਜਵਾਨਾਂ ਵੱਲੋਂ ਅੱਜ ਜੌੜਾ ਦੇ ਇਸ ਸਰਕਾਰੀ ਸਕੂਲ ਤੋਂ ਹਾਰਸ ਰਾਈਡਿੰਗ ਦਾ ਇਵੈਂਟ ਕੀਤਾ ਜਾ ਰਿਹਾ ਵਾ, ਇਹ ਬਹੁਤ ਵਧੀਆ ਵਾ। ਨੌਜਵਾਨਾਂ ਨੂੰ ਉਹਨਾਂ ਨੇ ਮੈਸੇਜ ਦਿੱਤਾ ਵਾ ਕਿ ਨਸ਼ਿਆਂ ਤੋਂ ਦੂਰ ਰਹੋ ਔਰ ਅਗਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਪੁਲਿਸ ਵੱਲੋਂ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਰੱਖਣ ਦੇ ਲਈ ਮਿਸ਼ਨ ਨਿਸ਼ਚੇ ਦੇ ਤਹਿਤ ਵੀ ਵੱਡੇ ਉਪਰਾਲੇ ਕੀਤੇ ਜਾਣਗੇ। ਮੈਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਪਿੰਡ ਜੌੜਾ ਛੱਤਰਾ ਦੇ ਸਰਕਾਰੀ ਸਕੂਲ ਤੋਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਜੁੜੇ ਰਹੋ Express news net ਦੇ ਨਾਲ। ਧੰਨਵਾਦ।